ਹਰਿਆਣਾ ਰੋਡ ਨੇੜੇ ਇੱਕ ਖਾਲੀ ਖੇਤ ਵਿੱਚੋਂ ਅੱਜ ਸਵੇਰੇ ਇੱਕ ਨੌਜਵਾਨ ਦੀ ਲਾਸ਼ ਰਹੱਸਮਈ ਹਾਲਾਤਾਂ ਵਿੱਚ ਬਰਾਮਦ ਕੀਤੀ ਗਈ ਹੈ। ਮ੍ਰਿਤਕ ਦੀ ਪਛਾਣ 23 ਸਾਲਾ ਅਮਿਤ ਕੁਮਾਰ ਪੁੱਤਰ ਰਾਜਿੰਦਰ ਕੁਮਾਰ ਵਾਸੀ ਦੁਆਰੇਆਣਾ ਰੋਡ ਵਜੋਂ ਹੋਈ ਹੈ, ਜੋ ਕਿ 2 ਦਿਨਾਂ ਤੋਂ ਘਰੋਂ ਲਾਪਤਾ ਸੀ। ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਸਿਟੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਹੈ ਕਿ ਉਸ ਦਾ ਪੁੱਤਰ ਚੰਡੀਗੜ੍ਹ ਨੇੜੇ ਖਰੜ ਦੇ ਵਿੱਚ ਗੱਡੀਆਂ ਦੇ ਵਿੱਚ ਕੰਮ ਕਰਦਾ ਸੀ ਤੇ 2 ਦਿਨ ਪਹਿਲਾਂ ਹੀ ਉੱਥੋਂ ਵਾਪਸ ਆਇਆ ਸੀ। ਉੱਥੋਂ ਵਾਪਸ ਆਉਣ ਤੋਂ ਬਾਅਦ ਉਹ ਕੁਝ ਸਮੇਂ ਦੇ ਲਈ ਘਰ ਦੇ ਵਿੱਚ ਰਿਹਾ ਅਤੇ ਬਾਅਦ ਵਿੱਚ ਉਸ ਦਾ ਮੋਬਾਈਲ ਫੋਨ ਲੈ ਕੇ ਚਲਾ ਗਿਆ, ਜਿਸ ਤੋਂ ਬਾਅਦ ਉਹ ਵਾਪਸ ਨਹੀਂ ਆਇਆ।
ਸਰ ਜੀ, ਮਹੀਨਾ ਕੁ ਘਰੋਂ ਗਿਆ, ਇਹਨੂੰ ਬਾਹਰ ਭੇਜਿਆ ਸੀ ਇਹਨੂੰ ਤੇ ਪਰਸੋਂ ਪਰਸੋਂ ਚੌਥੇ ਆਇਆ ਇਹ। ਤੇ ਪਰਸੋਂ ਚੌਥੇ 7:15 ਵਜੇ ਆਇਆ ਸੀ, ਮੈਨੂੰ ਮਿਲਿਆ। ਮੈਂ ਡਿਊਟੀ ਤੇ ਸੀਗਾ, ਮੈਂ ਕੰਮ ਕਰਕੇ 7 ਵਜੇ ਆਇਆ, 7, 8:30 ਵਜੇ ਘਰੇ ਆਇਆ ਮੰਗਲਵਾਰ ਨੂੰ। ਤੇ ਉਹ 8:15 ਵਜੇ ਮੈਨੂੰ ਮਿਲਿਆ, ਕਹਿੰਦਾ ਡੈਡੀ ਮਾਨਾ ਮੇਰਾ ਫੋਨ ਲੈ ਗਿਆ। ਤੇ ਮੈਂ ਕਿਹਾ ਰੋਟੀ ਰਾਟੀ ਬਣਾ ਲਾ, ਮੇਰੇ ਹੱਥ ਵੱਜੀ ਹੋਈ ਹੈ। ਕਹਿੰਦਾ ਮੈਂ ਆ ਕੇ ਬਣਾਉਣਾ, ਕਹਿੰਦਾ ਡੈਡੀ ਕਹਿੰਦਾ। ਤੇ 10 ਵਜੇ ਤੱਕ ਫੋਨ ਕੀਤਾ, ਮੁੜ ਕੇ ਫੋਨ ਸੋਚੋ ਪਾਈ। ਫਿਰ ਮੈਂ ਸਾਰੇ ਲੱਭਿਆ, ਮਿਲਿਆ ਨਹੀਂ। ਅੱਜ ਅੱਜ ਪਤਾ ਲੱਗਿਆ ਸੀ।
ਤੁਹਾਨੂੰ ਲੱਗਦਾ ਕੋਈ ਪਹਿਲਾਂ ਨਸ਼ੇ ਨੁਸ਼ੇ ਕਰਦਾ ਸੀ ਵੀ ਕੋਈ ਨਸ਼ੇ ਕਰਕੇ ਮਰਿਆ?
ਨਹੀਂ, ਨਸ਼ਾ ਉਹਦਾ ਆਪਾਂ ਪੱਕਾ ਨਹੀਂ ਕਰ ਸਕਦੇ। ਮਾੜਾ ਮੋਟਾ ਕਰਦਾ ਸੀ ਪਹਿਲਾਂ, ਥੋੜਾ ਮੋਟਾ ਕਰਦਾ ਸੀ, ਇਹਨਾਂ ਨਹੀਂ ਕਰਦਾ ਸੀ। ਪਰ ਹੁਣ ਰੱਬ ਨੂੰ ਪਤਾ ਹੁਣ ਕੀ ਕਹਾਣੀ ਮੈਂ ਤਾਂ ਹੋਇਆ ਫਿਰ ਤੇ ਆਪੇ ਮੇਰਾ ਕੰਮ, ਇਹਦੀ ਮਿਸਿਸ ਮੰਮੀ ਡੈਥ ਹੋਈ ਪਹਿਲਾਂ। ਹੁਣ ਮੈਂ ਹੁਣ ਕੰਮ ਤੇ ਰਹਿੰਦਾ 24 ਘੰਟੇ, ਮੈਂ ਕਿਹੜਾ ਬੱਚੇ ਤੇ ਤੁਹਾਨੂੰ ਪਤਾ ਹੀ ਹੈ।
ਕਿੰਨੀ ਕੁ ਉਮਰ ਹੈ ਜੀ ਇਹਦੀ?
23-24 ਸਾਲ ਦੀ ਉਮਰ ਹੈ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਬਸ ਇਨਸਾਫ ਮਿਲ ਜਾਏ, ਹੋਰ ਕਿਆ ਕੋਈ ਮੰਗ ਨਹੀਂ।
ਬੋਡੀ ਮਿਲੀ ਹੈ ਇਹ ਮਾਮਲਾ ਹੈਗਾ ਤੇ ਕੋਈ ਪਹਿਚਾਣ ਹੋਈ ਹੈ ਸਾਰੇ ਦੀ?
ਕੀ ਮਾਮਲਾ ਸਰ?
ਤੇ ਪੜਤਾਲ ਕਰਦੇ ਆ ਜੀ। ਹੁਣ ਇਹਦੀ ਪਛਾਣ ਹੋਈ ਹੈ ਵੀ ਅਮਿਤ ਲਹਿਰਾ ਹੈ, ਇਹ ਰਜਿੰਦਰ ਕੁਮਾਰ ਦਾ ਮੁੰਡਾ ਹੈ, ਲੁਹਾਰਿਆਣੇ ਰੋਡ ਤੋਂ। ਤੇ ਇਹਦੀ ਅਸੀਂ ਡੈੱਡ ਬੋਡੀ ਹੁਣ ਵਾਰਸ ਆ ਕੇ ਲੈ ਕੇ ਚੱਲੇ ਹਾਂ ਤੇ ਪੜਤਾਲ ਤੋਂ ਪਤਾ ਲੱਗੂ ਵੀ ਇਹ ਕੀ ਕਿਵੇਂ ਡੈਥ ਮੌਤ ਹੈ।
ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਹੈਗੀ ਹੈ ਜੀ 23 ਕੁ ਸਾਲ, 24 ਸਾਲ ਦੀ।
ਕੁਝ ਪਤਾ ਲੱਗਿਆ ਵੀ ਇਸ ਡੈਥ ਕਿਵੇਂ ਹੋਈ ਹੈ ਜੀ? ਕੀ ਕਾਰਨ ਹੈ?
ਨਹੀਂ, ਹਜੇ ਕਾਰਨ ਦਾ ਨਹੀਂ ਪਤਾ ਲੱਗਿਆ।
ਪਰਿਵਾਰ ਨੇ ਕੀ ਦੱਸਿਆ ਸਾਨੂੰ?
ਪਰਿਵਾਰ ਤਾਂ ਇਹ ਕਹਿੰਦੇ ਆ ਕਿ 18 ਤਰੀਕ ਨੂੰ ਇਹ ਆਇਆ ਸੀ ਚੰਡੀਗੜ੍ਹ ਤੋਂ, ਚੰਡੀਗੜ੍ਹ ਖਰੜ ਕੰਮ ਕਰਦਾ ਇਹ ਗੱਡੀਆਂ ਦਾ, ਤੇ ਥੋੜਾ ਜਿਹਾ ਟਾਈਮ ਘਰੇ ਰੁਕਿਆ ਸੀ, ਉਸ ਤੋਂ ਬਾਅਦ ਫਿਰ ਚਲੇ ਗਿਆ ਸੀ ਵਾਪਸ।
ਪਰਿਵਾਰ ਵਾਲੇ ਭਾਲਦੇ ਭੁਲਦੇ ਪਏ ਸੀ?
ਨਹੀਂ, ਫੋਨ ਫਾਨ ਕਰਦੇ ਸੀ, ਉਹ ਕਹਿੰਦੇ ਵੀ ਅਸੀਂ ਫੋਨ ਕੀਤੇ ਸੀ, ਪਰ ਫੋਨ ਵੀ ਇਹਦਾ ਨਹੀਂ ਹਜੇ ਮਿਲਿਆ।
ਹੁਣ ਸਰ ਕੀ ਕਾਰਵਾਈ ਕੀਤੀ?
ਕਾਰ ਵੀ ਸੀ, ਬਸ ਇੱਥੋਂ ਡੈੱਡ ਬੋਡੀ ਲੈ ਕੇ ਜਾਂਦੇ ਹਾਂ, ਜਦੋਂ ਪੋਸਟਮਾਰਟਮ ਕਰਾਵਾਂਗੇ ਫਿਰ ਪਤਾ ਲੱਗੂਗਾ।